ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੇਰੀਆਂ ਬੇਟੀਆਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਹਮ ਉਮਰ ਭੈਣਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਆਪਣੀ ਭਾਣਜੀ ਸਿੰਦਰਪਾਲ ਸੋਨੀ ਦੇ ਨਾਲ ਲੈ ਕੇ ਹਾਜ਼ਰ ਹੋਈ ਹਾਂ। ਕੱਲ੍ਹ ਮੈਂ ਤਾਂ ਨਹੀਂ ਗੀਤ ਪਾ ਸਕੀ ਕਿਉਂਕਿ ਮੈਨੂੰ ਰੋਜ਼ ਤੁਸੀਂ ਕਹਿੰਦੇ ਹੋ ਵੀ ਅੱਜ ਤੁਸੀਂ ਗੀਤ ਨਹੀਂ ਪਾਇਆ, ਤਾਂ ਮੈਂ ਕੱਲ੍ਹ ਇਹਨਾਂ ਦੇ ਚੈਨਲ ਤੇ ਅਸੀਂ ਵੀਡੀਓ
ਵੀਡੀਓ ਸ਼ੂਟ ਕਰਦੇ ਸੀ ਅਸੀਂ, ਤੇ ਉਹਦੇ ਵਿੱਚ ਮਾਸੀ ਜੀ ਦੀ ਐਂਟਰੀ ਸੀ। ਹੁਣ ਵੇਖ ਲਓ, ਮਾਸੀ ਘੁਮਾ ਘੁਮਾ ਕੇ ਗੱਲ, ਹਨਾ, ਮੈਨੂੰ ਲਾਂਭਾ ਦਵਾਉਣਾ ਚਾਹੁੰਦੀ ਹੈ ਵੀ ਇਹਦੇ ਕਰਕੇ ਮੈਂ ਕੱਲ੍ਹ ਉਹਦਾ ਗੀਤ ਨਹੀਂ ਪਾ ਸਕੀ।
ਤੇ ਇਹਨਾਂ ਦੇ ਬਹੁਤ ਹੀ ਵਧੀਆ ਸਿੱਖਿਆਦਾਇਕ ਵੀਡੀਓ ਹੁੰਦੀਆਂ ਨੇ। ਸਿੰਦਰਪਾਲ ਸੋਨੀ ਦਾ ਚੈਨਲ ਕੱਢ ਕੇ ਦੇਖਿਓ ਤੇ ਉਹ ਤੁਸੀਂ ਜ਼ਰੂਰ ਇਹਦੇ ਵੀਡੀਓ ਦੇਖਿਆ ਕਰੋ, ਹਨਾ। ਤੁਹਾਨੂੰ ਜ਼ਰੂਰ ਸੇਧ ਮਿਲੂ ਨਾ ਵੀਡੀਓ 'ਚੋਂ ਤੇ ਬਹੁਤ ਹੀ ਤੁਹਾਡਾ ਵਧੀਆ ਮਨੋਰੰਜਨ ਹੋਊਗਾ। ਤੇ ਆਜੋ ਫਿਰ ਹੁਣ ਮੇਰੇ ਚੈਨਲ ਤੇ, ਤੇ ਅਸੀਂ ਤੁਹਾਨੂੰ ਅੱਜ ਗੀਤ ਨੁਮਾ ਤਮਾਸ਼ਾ ਕਹਿ ਲਓ, ਇਹਨੂੰ ਸਿੱਠਣੀ ਕਹਿ ਲਓ। ਇਹ ਜਿਹੜੀ ਗਿੱਧੇ 'ਚ ਸਿੱਠਣੀ ਇੱਕ ਗੀਤ ਗਾ ਕੇ ਗਾਉਂਦੇ ਆ, ਇਹ ਗਿੱਧੇ ਵਾਂਗੂ ਇਹ ਸਿੱਠਣੀ ਹੋਈਆਂ, ਇਹਨੂੰ ਤਮਾਸ਼ਾ ਕਹਿੰਦੇ ਨੇ। ਕੁੜੀਆਂ ਗਿੱਧੇ ਦੇ ਵਿੱਚ ਫਿਰ ਉਹ ਗਾਉਂਦੀਆਂ ਤੇ ਬਾਕੀ ਸਾਰਾ ਅਖਾੜਾ ਮਗਰ ਬੋਲਦਾ, ਉਹ ਤੁਹਾਨੂੰ ਸਿੱਠਣੀ ਸੁਣਾਵਾਂਗੇ। ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਬਵਾਸੀਰ, ਸਦਾ ਲਈ ਬਵਾਸੀਰ ਖਤਮ ਕਰੋ, ਖੂਨੀ ਹੈ ਚਾਹੇ ਬਾਦੀ ਹੈ, ਇਹ ਤੋਂ ਮਗਰੋਂ ਸੁਣਿਓ ਤੁਸੀਂ। ਕਾਪੀ ਪੈਨਸਲ ਲੈ ਕੇ ਬਹਿ ਜਿਓ। ਮੈਂ ਵਾਰੀ ਵਾਰੀ ਕਹਿੰਦੀ ਹੁੰਦੀ ਹਾਂ, ਬੇਨਤੀ ਕਰਦੀ ਹਾਂ, ਵਾਰੀ ਵਾਰੀ ਨਾ ਪੁੱਛਿਆ ਕਰੋ। ਮੈਂ ਫੋਨ ਤੁਹਾਡਾ ਜ਼ਰੂਰ ਚੱਕਦੀ ਹਾਂ, ਪਰ ਫਿਰ ਮੈਨੂੰ ਨਾ ਕਈ ਵਾਰੀ ਦੱਸਣਾ ਔਖਾ ਹੋ ਜਾਂਦਾ ਹੈ ਨਾ। ਤੇ ਲਓ, ਇਹ ਮੇਰੀ ਬੇਨਤੀ ਸਵੀਕਾਰ ਕਰਿਓ। ਤੇ ਹੁਣ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਆ ਜਾਓ ਫਿਰ ਆਪਾਂ ਲਾਈਏ ਰੌਣਕਾਂ, ਹੈਂ। ਚੱਲ ਬੇਟਾ।
ਚਲੋ।
ਆਇਆ
ਨੀ ਮੁੰਡੇ ਦਾ ਫੁੱਫੜ, ਸ਼ਾਵਾ ਨੀ ਮੁੰਡੇ ਦਾ ਫੁੱਫੜ, ਬੱਲੇ ਨੀ ਮੁੰਡੇ ਦਾ ਫੁੱਫੜ, ਦੇਖੋ ਨੀ ਮੁੰਡੇ ਦਾ ਫੁੱਫੜ। ਨਾਲੇ ਤਾਂ ਉਹ ਦਾਰੂ ਮੰਗੇ, ਨਾਲੇ ਤਾਂ ਉਹ ਦਾਰੂ ਮੰਗੇ, ਨਾਲੇ ਮੰਗੇ ਕੁੱਕੜ ਨੀ ਮੁੰਡੇ ਦਾ ਫੁੱਫੜ, ਸ਼ਾਵਾ ਨੀ ਮੁੰਡੇ ਦਾ ਫੁੱਫੜ, ਬੱਲੇ ਨੀ ਮੁੰਡੇ ਦਾ ਫੁੱਫੜ, ਆਇਆ ਨੀ ਮੁੰਡੇ ਦਾ ਫੁੱਫੜ।
ਢੱਠੀ ਪਗੜੀ
ਖੁੱਲ੍ਹਾ ਪੋਥਾ, ਢੱਠੀ ਪਗੜੀ ਖੁੱਲ੍ਹਾ ਪੋਥਾ, ਮੂੰਹ ਤਾਂ ਕਾਰਤੂਸ ਦਾ ਖੋਖਾ, ਮੂੰਹ ਤਾਂ ਕਾਰਤੂਸ ਦਾ ਖੋਖਾ। ਮੋਢੇ ਚੱਕੀ ਫਿਰੇ ਬਾਂਦਰੀ, ਮੋਢੇ ਚੱਕੀ ਫਿਰੇ ਬਾਂਦਰੀ, ਕੁੱਤੀ ਚੱਕੀ ਕੁੱਛੜ ਨੀ ਮੁੰਡੇ ਦਾ ਫੁੱਫੜ, ਸ਼ਾਵਾ ਨੀ ਮੁੰਡੇ ਦਾ ਫੁੱਫੜ, ਬੱਲੇ ਨੀ ਮੁੰਡੇ ਦਾ ਫੁੱਫੜ, ਦੇਖੋ ਨੀ ਮੁੰਡੇ ਦਾ ਫੁੱਫੜ।
ਮੰਦਾ
ਬੋਲੇ ਭਾਂਡੇ ਭੰਨੇ, ਮੰਦਾ ਬੋਲੇ ਭਾਂਡੇ ਭੰਨੇ,
ਬੋਤਲ ਦੇ ਨਾਲ ਮੰਗਦਾ
ਆਂਡੇ, ਬੋਤਲ ਦੇ ਨਾਲ ਮੰਗਦਾ ਆਂਡੇ।
ਨਸ਼ਿਆਂ ਦੀਆਂ ਉਹ ਖਾਵੇ ਗੋਲੀਆਂ,
ਨਸ਼ੇ ਦੀਆਂ ਉਹ ਖਾਵੇ ਗੋਲੀਆਂ, ਪੀਵੇ ਡੋਡੇ ਭੁੱਕੜ ਨੀ ਮੁੰਡੇ ਦਾ ਫੁੱਫੜ, ਸ਼ਾਵਾ ਨੀ ਮੁੰਡੇ ਦਾ ਫੁੱਫੜ, ਬੱਲੇ ਨੀ ਮੁੰਡੇ ਦਾ ਫੁੱਫੜ, ਨੀ ਮੁੰਡੇ ਦਾ ਫੁੱਫੜ।
ਦੇਖੋ ਸ਼ੌਕ ਨਾਲ ਮੈਂ
ਕਰੇਲੇ ਤੜਕੇ, ਸ਼ੌਕ ਨਾਲ ਮੈਂ ਕਰੇਲੇ ਤੜਕੇ, ਓਹਲੇ ਖੜਕੇ, ਲਵੇ ਬਾਸ਼ਨਾ ਓਹਲੇ ਖੜਕੇ।
ਲਵੇ ਬਾਸ਼ਨਾ ਖੂੰਡਾ ਠੋਡੀ ਹੇਠਾਂ ਰੱਖ ਕੇ, ਬਿੱਟ ਬਿੱਟ ਝਾਕੇ,
ਫੁੱਫੜ ਨੀ ਮੁੰਡੇ ਦਾ ਫੁੱਫੜ, ਸ਼ਾਵਾ ਨੀ ਮੁੰਡੇ ਦਾ ਫੁੱਫੜ, ਬੱਲੇ ਨੀ ਮੁੰਡੇ ਦਾ ਫੁੱਫੜ, ਦੇਖੋ ਨੀ ਮੁੰਡੇ ਦਾ ਫੁੱਫੜ।
ਨਸਵਾਰ ਵਾਲੀ
ਉਹ ਡੱਬੀ ਭਾਲਦਾ, ਨਸਵਾਰ ਵਾਲੀ ਉਹ ਡੱਬੀ ਭਾਲਦਾ, ਬੋਕ ਦੇ ਵਾਂਗੂ ਮੁਸ਼ਕ ਮਾਰਦਾ, ਬੋਕ ਦੇ ਵਾਂਗੂ ਮੁਸ਼ਕ ਮਾਰਦਾ।
ਮੈਂ ਤਾਂ ਉਹਦੇ ਮੱਥੇ ਮਾਰੀਆਂ, ਮੈਂ
ਤਾਂ ਉਹਦੇ ਮੱਥੇ ਮਾਰੀਆਂ, ਵਰਗੀਆਂ ਦੁੱਪੜ ਨੀ ਮੁੰਡੇ ਦਾ ਫੁੱਫੜ, ਸ਼ਾਵਾ ਨੀ ਮੁੰਡੇ ਦਾ ਫੁੱਫੜ, ਬੱਲੇ ਨੀ ਮੁੰਡੇ ਦਾ ਫੁੱਫੜ, ਦੇਖੋ ਨੀ ਮੁੰਡੇ ਦਾ ਫੁੱਫੜ।
ਮੰਨਾਂ ਲਓ ਜੀ, ਦੱਸਿਓ ਤੁਹਾਨੂੰ ਸਾਡਾ ਤਮਾਸ਼ਾ ਕਿਹੋ ਜਿਹਾ ਲੱਗਿਆ। ਜ਼ਰੂਰ ਵਿਆਹਾਂ 'ਚ ਗਾਇਆ ਕਰੋ, ਫੁੱਫੜ ਨੂੰ ਜ਼ਰੂਰ ਧਰੇਸੜੀ ਦਿਆ ਕਰੋ, ਨਾਲੇ ਤਾਂ ਖੁਸ਼ ਹੁੰਦੇ ਨੇ, ਕਿਉਂਕਿ ਉਦੋਂ ਕੋਈ ਗੁੱਸਾ ਨਹੀਂ ਕਰਦਾ। ਜੇ ਕਿਸੇ ਵਿਆਹ ਦੇ ਵਿੱਚ ਸਿੱਠਣੀ ਨਾ ਹੁੰਦੀ, ਉਹ ਫਿਰ ਰਸ ਨਹੀਂ ਆਉਂਦਾ ਗੀਤਾਂ ਦਾ, ਹੈ ਨਾ?
ਹਾਂ, ਸਹੀ ਗੱਲ ਹੈ ਭਾਈ। ਊਂ ਤਾਂ ਫੁੱਫੜ ਗੁੱਸਾ ਕਰ ਜਾਂਦੇ ਆ ਮਾੜੀ ਜਿਹੀ ਗੱਲ ਹੈ। ਇੱਕ ਵਿਆਹ ਹੀ ਇਹੋ ਜਿਹਾ ਮੌਕਾ ਹੁੰਦਾ ਹੈ ਜਿੱਥੇ ਆਪਾਂ ਕਿਸੇ ਨੂੰ ਵੀ ਐਂ ਸਿੱਠਣੀਆਂ ਦੇ ਦਈਏ ਤੇ ਕੋਈ ਗੁੱਸਾ ਨਹੀਂ ਕਰਦਾ।
ਕੁਛ ਵੀ ਕਹਿ ਸਕਦੇ ਹਾਂ, ਹਨਾ? ਤੇ ਮਨੋਰੰਜਨ ਸਮਝਦੇ ਆ ਉਸੇ, ਹੁੰਦਾ ਵੀ ਮਨੋਰੰਜਨ ਹੀ ਹੈ ਇਹ, ਹਨਾ? ਫੁੱਫੜ ਬਥੇਰੇ ਪਿਆਰੇ ਹੁੰਦੇ ਨੇ, ਪਰ ਉਦੋਂ ਕੁੜੀਆਂ ਫਿਰ ਫੁੱਫੜ ਨੂੰ ਵੀ ਨਹੀਂ ਛੱਡਦੀਆਂ। ਜੀਜਿਆਂ ਨੂੰ ਤਾਂ ਕਹਿੰਦੀਆਂ ਕਹਿੰਦੀਆਂ ਨੇ, ਫਿਰ ਫੁੱਫੜ ਵੀ ਜਮਾਈ ਹੁੰਦਾ ਨਾ ਉੱਥੋਂ ਦਾ, ਫਿਰ ਫੁੱਫੜ ਦੇ ਵੀ ਹੌਸਲੇ ਐਂ ਪੈਂਦੇ ਨੇ। ਤੇ ਲੈ ਆ ਜਾਓ ਫਿਰ ਆਪਾਂ ਹੁਣ ਨੁਕਤੇ ਵੱਲ, ਹਨਾ? ਉਹ ਬਵਾਸੀਰ, ਜਿਵੇਂ ਬਾਦੀ ਬਵਾਸੀਰ ਤੇ ਖੂਨੀ ਬਵਾਸੀਰ, ਹਨਾ, ਉਹ ਨਹੀਂ, ਬਹੁਤ ਦਵਾਈਆਂ ਲੈਂਦੇ ਨੇ, ਫਿਰ ਅਖੀਰ ਡਾਕਟਰ ਪਤਾ ਕੀ ਕਹਿੰਦੇ ਨੇ ਵੀ ਆਪਰੇਸ਼ਨ ਕਰਵਾਓ। ਸਾਡੇ ਆਪਣੇ ਘਰੇ ਸਾਡੇ ਨੌਕਰ ਨੂੰ ਅਸੀਂ ਪਰਤਿਆਇਆ ਹੋਇਆ ਤੇ ਉਹ ਬਹੁਤ ਤੰਗ ਸੀ, ਅਸੀਂ ਸੋਚਿਆ ਆਪਰੇਸ਼ਨ ਕਰਵਾ ਲਈਏ। ਫਿਰ ਸਾਨੂੰ ਇਹ ਨੁਕਤਾ ਮਿਲ ਗਿਆ। ਹੁਣ ਤਾਂ ਮੇਰੇ ਸਤਿਗੁਰਾਂ ਨੇ ਵੀ ਦੱਸਤਾ, ਪਹਿਲਾਂ ਵੀ ਸਾਨੂੰ ਮਿਲ ਗਿਆ ਸੀ। ਤੇ ਫਿਰ ਅਸੀਂ ਉਹਨੂੰ ਇਹ ਦਿੱਤਾ ਕਿ ਤਿਲਾਂ ਦਾ ਪਾਊਡਰ ਬਣਾ ਲਓ, ਕਾਲੇ ਤਿਲ, ਹੈ ਨਾ, ਕਾਲੇ ਤਿਲਾਂ ਦਾ ਪਾਊਡਰ ਬਣਾ ਲਓ, 100 ਗ੍ਰਾਮ ਲਿਆਓ, 50 ਗ੍ਰਾਮ ਲਿਆਓ, ਫਿਰ ਕਿਸੇ ਦੇ ਕੰਮ ਆ ਜਾਂਦਾ, ਹੈ ਨਾ। ਤੇ ਉਹ 10 ਗ੍ਰਾਮ, ਯਾਨੀ ਇੱਕ ਤੋਲਾ, 10 ਗ੍ਰਾਮ ਤਾਂ ਤੇ 10 ਗ੍ਰਾਮ ਹੀ ਮੱਖਣ। ਇਹ ਸਵੇਰੇ ਨਿਰਣੇ ਕਾਲਜੇ ਲਓ ਤਾਂ ਬਹੁਤ ਵਧੀਆ ਹੈ। ਤੇ ਚੱਲ ਜੇ ਅੱਗੇ ਪਿੱਛੇ ਵੀ ਲਿਆ ਜਾਵੇ ਤਾਂ ਵੀ ਕੋਈ ਬਾਤ ਨਹੀਂ। ਤਾਂ ਤੁਸੀਂ ਉਸ ਤੋਂ ਬਾਅਦ ਚਾਹ ਦੁੱਧ ਵੀ ਲੈ ਸਕਦੇ ਹੋ। ਜਦੋਂ ਤੁਸੀਂ ਪਹਿਲੀ ਖੁਰਾਕ ਲੈ ਲਈ ਇਹ, ਜੇ ਕਿਸੇ ਨੂੰ ਤਕਲੀਫ, ਦਰਦ ਹੋ ਰਿਹਾ, ਚੀਸਾਂ ਪੈ ਰਹੀਆਂ ਨੇ, ਉਸੇ ਟਾਈਮ ਚੀਸਾਂ ਬੰਦ ਹੋ ਜਾਣਗੀਆਂ 5-7 ਮਿੰਟ 'ਚ। ਤੇ 5-7 ਦਿਨਾਂ ਦੇ ਵਿੱਚ, 8 ਦਿਨ ਲੱਗ ਜਾਣਗੇ, 7 ਦਿਨ ਲੱਗ ਜਾਣਗੇ, ਬਵਾਸੀਰ ਜੜ੍ਹ ਤੋਂ ਖਤਮ ਹੋ ਜੂ, ਬਿਲਕੁਲ ਗਰੰਟੀ ਹੈ। ਤੇ ਊਂ ਤਾਂ ਮੈਂ ਗਰੰਟੀ ਕਿਸੇ ਚੀਜ਼ ਦੀ ਦਿੰਦੀ ਨਹੀਂ ਹੈਗੀ, ਕਿਉਂਕਿ ਗਰੰਟੀ ਤਾਂ ਪਰਮਾਤਮਾ ਹੀ ਦਿੰਦਾ ਹੈ। ਪਰ ਸਾਡਾ ਪਰਤਿਆਇਆ ਹੋਇਆ, ਇਹ ਗਰੰਟੀ ਵਰਗਾ ਹੀ ਹੈ। ਬਿਲਕੁਲ ਕਿਸੇ ਡਾਕਟਰ ਕੋਲੇ ਨਾ ਜਾਇਓ, ਬਵਾਸੀਰ ਬਿਲਕੁਲ ਠੀਕ ਹੋ ਜੂ ਤੇ ਤੁਸੀਂ ਮੌਜ ਮਾਣੋਗੇ, ਸਹੀ ਸਲਾਮਤ ਹੋ ਜਾਓਗੇ, ਟਣਾ ਟਣ ਹੋ ਜਾਓਗੇ। ਤੇ ਹੁਣ ਦਿਓ ਮੈਨੂੰ ਛੁੱਟੀਆਂ ਸਾਨੂੰ, ਤੇ ਨਵੀਂ ਵੀਡੀਓ ਵਾਲੀ ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ। ਤੇ ਚੈਨਲ ਮੈਂ ਦੱਸਿਆ ਸਿੰਦਰਪਾਲ ਸੋਨੀ ਦਾ ਚੈਨਲ ਜ਼ਰੂਰ ਖੋਲ੍ਹ ਕੇ ਦੇਖਿਓ, ਤੁਹਾਨੂੰ ਬਹੁਤ ਹੀ ਆਨੰਦ ਆਊ ਇਹਦੇ ਚੈਨਲ ਤੋਂ, ਹੈ ਨਾ? ਜੇ ਤੁਸੀਂ ਦੇਖੋਗੇ, ਹੁਣ ਬਹੁਤੀ ਕੀ ਸਿਫਤ ਕਰਾਂ, ਤੁਸੀਂ ਆਪ ਹੀ ਸਿਫਤਾਂ ਲਿਖੋਗੇ।
ਕੁਛ ਕੁ ਤਾਂ ਮੇਰੇ ਖਿਆਲ 'ਚ ਮੇਰੇ ਚੈਨਲ ਤੇ ਤੁਹਾਡੇ 'ਚ ਹੋਣਗੇ ਵੀ ਜਿਹੜੇ ਮੇਰੀਆਂ ਵੱਖ-ਵੱਖ ਚੈਨਲਾਂ ਤੇ ਵੀਡੀਓਜ਼ ਦੇਖਦੇ ਆ। ਚਲੋ ਜਿਹੜੇ ਨਹੀਂ ਵੀ ਦੇਖਦੇ ਤਾਂ ਉਹ ਮੇਰੇ ਚੈਨਲ ਤੇ ਜ਼ਰੂਰ ਵਿਜ਼ਿਟ ਕਰਿਓ, ਸਿੰਦਰਪਾਲ ਸੋਨੀ। ਤੇ ਧੰਨਵਾਦ।